ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਇਕ ਮਨ ਨਾਮ ਧਿਆਇਆ।
ਜਿਹਨਾਂ ਨੂੰ ਭਾਈ ਇਕਾਗਰ ਮਨ ਕਰਕੇ ਇੱਕ ਚਿੱਤ ਹੋ ਕੇ ਮਨ ਸ਼ਿਰੋਮਣੀ ਦੇ ਨਾਮ ਨੂੰ ਧਿਆਇਆ ਹੈ, ਉਹਨਾਂ ਨੂੰ ਗੁਰਮਤਿ ਦੀ ਇਹ ਵਿਚਾਰ ਪ੍ਰਾਪਤ ਹੋਈ ਹੈ।
ਗੁਰਮਤੀ ਵਿਚਾਰ।
ਗੁਰੂ ਸਾਹਿਬ ਦੀ ਮੱਤ ਦੁਆਰਾ ਜਿਨ੍ਹਾਂ ਨੂੰ ਸਰੂਪ ਦੀ ਵਿਚਾਰ ਹੋਈ ਹੈ, ਉਹਨਾਂ ਨੂੰ ਗੁਰਮਤਿ ਦੇ ਵਿਚਾਰੇ।
ਤਿਨ ਕੇ ਮੁਖ ਸਦ ਉਜ ਤਿਨ ਕੇ ਮੁਖ ਸਦ ਉਜਲੇ।
ਉਹਨਾਂ ਦੇ ਲੋਕ ਤੇ ਲੋਕ ਸਦਾ ਉਜਲ ਮੁਖ ਹਨ ਮਹਾਂਪੁਰਖਾਂ ਦੇ ਜੀਵਨ।
ਤਿਤ ਸੱਚ ਸੱਚਾ ਦਰਬਾਰ।
ਸੱਚੇ ਦਰਬਾਰ ਬੈਕੁੰਠ ਵਿੱਚ ਵੀ, ਸੱਚੇ ਦਰਬਾਰ ਸੱਚਖੰਡ 'ਚ ਵੀ, ਸੱਚੇ ਦਰਬਾਰ ਸਾਧ ਸੰਗਤ ਵੀ, ਇਹ ਸੰਸਾਰ ਵੀ ਸੱਚੇ ਦਾ ਦਰਬਾਰ ਹੈ। ਇਹਦੇ ਵਿੱਚ ਵੀ ਸੱਚਾ ਦੇ ਦਰਬਾਰ ਸਰੂਪ ਹੈ, ਇਸ ਵਿੱਚ ਵੀ ਉਜਲ ਅੰਤःਕਰਨ ਦੀ ਮੁੱਖ ਹੈ ਉਹਨਾਂ ਦੇ।
ਉਹ ਅੰਮ੍ਰਿਤ ਪੀਵ ਹੈ ਸਦਾ ਸਦਾ।
ਉਹ ਗੁਰੂ ਸਾਹਿਬ ਦਿੱਤੀ ਹੋਈ ਦਾਤ ਅੰਮ੍ਰਿਤ ਨੂੰ ਪੀਂਦੇ ਆ ਸਦਾ ਵਾਸਤੇ। ਉਹ ਬੇ ਅੰਮ੍ਰਿਤ ਦੇ ਕੁਰਹਿਤੀਏ ਨਹੀਂ ਹੁੰਦੇ ਹਨ। ਅੰਮ੍ਰਿਤ ਨਾਮ ਨੂੰ ਪੀਂਦੇ ਆ ਸਦਾ ਸਰੂਪ ਦੇ ਆਨੰਦ ਨੂੰ, ਬ੍ਰਹਮਾਨੰਦ ਨੂੰ।
ਸੱਚਾ ਨਾਮ ਪਿਆਰ।
ਸੱਚੇ ਪਾਤਸ਼ਾਹ ਦੇ ਨਾਮ ਦਾ ਜਿਹੜਾ ਪਿਆਰ ਅੰਮ੍ਰਿਤ ਹੈ, ਇਸ ਅੰਮ੍ਰਿਤ ਨੂੰ ਪੀ ਕੇ ਤ੍ਰਿਪਤ ਹੁੰਦੇ ਹਨ।
ਭਾਈ ਰੇ ਗੁਰਮੁਖ ਸਦਾ ਪਤ ਹੋ।
ਹੇ ਭਾਈ, ਉਹਨਾਂ ਗੁਰਮੁਖਾਂ ਦੀ ਸਦਾ ਲੋਕ ਪਰਲੋਕ ਇੱਜ਼ਤ ਹੁੰਦੀ ਹੈ, ਅਬਰੋ ਹੁੰਦੀ ਹੈ।
ਹਰ ਹਰ ਸਦਾ ਧਿਆਈਐ।
ਤੁਸੀਂ ਵੀ ਇਹ ਚੇਤੇ ਕਰੋ ਕਿ ਜੋ ਪਰਮੇਸ਼ਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹਰੀ ਹੈ, ਉਹ ਅਸੀਂ ਸਦਾ ਧਿਆਉਣਾ ਕਰੀਏ।
ਮਲ ਹਉਮੈ ਕੱਢੈ ਧੋਇ।
ਮਹਾਰਾਜ ਦਾ ਐਸਾ ਨਾਮ ਹੈ ਪਰਮੇਸ਼ਰ ਜਿਹੜੀ ਹਉਮੈ ਦੀ ਮੈਲ ਹੈ ਦੇਹ ਦੀ, ਇਹਨੂੰ ਜਿਵੇਂ ਸਬੂਨ ਲਾ ਕੇ ਧੋ ਕੇ ਕੱਢੀ ਗਏ, ਨਾਮ ਦਾ ਸਬੂਨ ਲਾ ਕੇ ਪ੍ਰੇਮ ਦੇ ਜਲ ਨਾਲ ਜੁਗਤੀਆਂ ਰੂਪੀ ਮੁੱਕੀਆਂ ਮਾਰ ਕੇ ਸਾਧ ਸੰਗਤ ਰੂਪੀ ਘਾਟ ਦੇ ਨਿਸ਼ਚੇ ਰੂਪੀ
ਮਨਮੁਖ ਨਾਮ ਨਾ ਜਾਣਨੀ।
ਜਿਹੜੇ ਮਨਮੁਖ ਲੋਕ ਹੈ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਉੱਚਾਈ ਨਹੀਂ ਜਾਣਦੇ ਹਨ।
ਬਿਨ ਨਾਵੈ ਪਤ ਜਾਇ।
ਪਰਮੇਸ਼ਰ ਦੇ ਨਾਮ ਤੋਂ ਨਾ ਕਦੇ ਕਾਮ ਨੂੰ ਪਤ ਗੁਆਤੀ, ਕਦੇ ਕ੍ਰੋਧ ਨੂੰ ਗੁਆਤੀ, ਕਦੇ ਲੋਭ ਨੇ, ਕਦੇ ਮੋਹ ਨੇ, ਕਦੇ ਹੰਕਾਰ ਨੇ, ਇਹ ਸਾਰੇ ਵਿਕਾਰਾਂ ਕਰਕੇ ਇੱਜ਼ਤ ਜਾਂਦੀ ਇਸ ਪੁਰਖ ਦੀ ਜੋ ਮਹਾਰਾਜ ਦੇ ਨਾਮ ਤੋਂ ਖਾਲੀ ਹਨ।
ਸਬਦੈ ਸਾਧ ਨ ਆਏ।
ਜਿਹਨਾਂ ਨੂੰ ਗੁਰੂ ਸਾਹਿਬ ਦੇ ਉਪਦੇਸ਼ ਦਾ ਰਸ ਹੀ ਨਹੀਂ ਆਇਆ,
ਲਾਗੇ ਦੂਜਾ ਭਾਇ।
ਉਹ ਤਾਂ ਭਾਈ ਦਵੈਤ ਭਾਅ ਹੀ ਲੱਗੇ ਰਹਿੰਦੇ, ਹਰ ਵਕਤ ਜੁਦਾਈਆਂ 'ਚ ਹੀ ਫਸੇ ਰਹਿੰਦੇ ਹਨ।
ਵਿਸਟਾ ਕੇ ਕੀੜੇ ਪਵਹਿ ਵਿੱਚ ਵਿਸਟਾ।
ਉਹ ਸਾਧ ਸੰਗਤ ਦੀ ਮਾਤਾ ਦੇ ਗਰਭ ਵਿੱਚ ਹੀ ਵਿਸ਼ਟਾ ਦੇ ਕੀੜੇ ਹੈ, ਇੱਥੇ ਵਿਸ਼ਾ ਰੂਪੀ ਵਿਸ਼ਟਾ 'ਚ ਪਏ ਰਹਿੰਦੇ ਹਨ।
ਵਿੱਚ ਵਿਸਟਾ ਸੇ ਵਿਸਟਾ ਕੇ ਕੀੜੇ ਪਵਹਿ ਵਿੱਚ ਵਿਸਟਾ।
ਵਿਸ਼ਟਾ ਮਾਇਆ ਦੇ ਗਰਭ ਵਿੱਚ ਹੀ ਵਿਸ਼ਟਾ ਦੇ ਕੀੜੇ ਹਨ ਗੰਦੇ ਦੇ, ਉਹ ਇੱਥੇ ਵਿਸ਼ਾ ਰੂਪੀ ਵਿਸ਼ਟੇ 'ਚ ਪਏ ਰਹਿੰਦੇ ਹਨ।
ਪਵਹਿ ਵਿੱਚ ਵਿਸਟਾ ਤੇ ਵਿਸਟਾ ਮਾਹਿ ਸਮਾਇ।
ਅੰਤ ਨੂੰ ਉਹ ਨਰਕ ਰੂਪੀ ਵਿਸ਼ਟੇ 'ਚ ਹੋਣਗੇ, ਵਿਸ਼ਟਾ ਦੇ ਕੀੜੇ ਬਣਨਗੇ, ਇਹੋ ਜਿਹੇ ਹੋਰ ਉਹਨਾਂ ਨੂੰ ਜੂਨਾਂ ਨਹੀਂ ਕੋਈ ਮਿਲਣੀਆਂ।
ਤਿਨ ਕਾ ਜਨਮ ਸਫਲ ਹੈ।
ਉਹਨਾਂ ਗੁਰਮੁਖਾਂ ਦਾ ਜਨਮ ਸਫਲਾ ਹੈ
ਜੋ ਚੱਲਹਿ ਸਤਿਗੁਰ ਭਾਇ।
ਜਿਹੜੇ ਸਤਿਗੁਰਾਂ ਦੇ ਭਾਅ ਅਨੁਸਾਰ ਹੋ ਕੇ ਚੱਲਦੇ ਹਨ।
ਕੁਲ ਉਧਾਰ ਹੈ ਆਪਣਾ।
ਉਹ ਤਾਂ ਭਾਈ ਆਪਦੀਆਂ ਕੁਲਾਂ ਦਾ ਵੀ ਉਧਾਰ ਕਰ ਲੈਂਦੇ ਹਨ, ਹਜ਼ੂਰ ਫਰਮਾਉਂਦੇ ਹਨ।
ਧੰਨ ਜਣੇ ਦੀ ਮਾਇ।
ਉਹਨਾਂ ਦੀ ਮਾਤਾ ਪੈਦਾ ਕਰਨ ਵਾਲੀ ਵੀ ਧੰਨਤਾ ਦੇ ਯੋਗ ਹੈ, ਤਾਂ ਧੰਨ ਜਣੇ ਦੀ ਮਾਂ ਆਏ ਸਫਲ
ਹਰ ਹਰ ਨਾਮ ਧਿਆਈਐ,
ਹੇ ਭਾਈ, ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹਰੀ ਪਰਮੇਸ਼ਰ ਹੈ, ਪਾਪਾਂ ਨੂੰ ਹਰਨ ਵਾਲਾ, ਉਹਦੇ ਨਾਮ ਨੂੰ ਧਿਆਉਣਾ ਕਰੀਏ।
ਜਿਸ ਲਉ ਕਿਰਪਾ ਕਰੇ ਰਜਾਇ।
ਜਿਨ੍ਹਾਂ ਤੇ ਰਜਾ ਆਗਿਆਕਾਰ ਪਰਮੇਸ਼ਰ ਕਿਰਪਾ ਦ੍ਰਿਸ਼ਟੀ ਕਰਦਾ ਹੈ, ਭਾਣੀ ਚਲਾਉਣ ਵਾਲਾ, ਉਹ ਮਹਾਰਾਜ ਦੀ ਆਗਿਆ ਮੰਨ ਕੇ ਕੰਮ ਜਪਦੇ ਹਨ।
ਜਿਨੀ ਗੁਰਮੁਖ ਨਾਮ ਧਿਆਇਆ,
ਜਿਨ੍ਹਾਂ ਨੂੰ ਗੁਰਾਂ ਦੁਆਰਾ ਗੁਰਮੁਖ ਅਧਿਕਾਰੀ ਬਣ ਕੇ ਮਹਾਰਾਜ ਦੇ ਨਾਮ ਨੂੰ ਧਿਆਇਆ ਹੈ।
ਵਿੱਚੋਂ ਆਪ ਗਵਾਏ।
ਗੁਰਮੁਖਾਂ ਦਾ ਨਾਮ ਦਾ ਧਿਆਉਣਾ ਫਰਕ ਹੈ। ਮਨਮੁਖ ਹਰ ਹਰ ਕਰ ਸਕੇ ਮੈਲ ਨ ਸਕੀ ਧੋਏ। ਜਿਨ੍ਹਾਂ ਨੇ ਆਪਾ ਭਾਵ ਦੀ ਮੈਲ ਗੁਆਤੀ ਉਹ ਗੁਰਮੁਖ ਹੈ, ਉਹਨਾਂ ਨੇ ਪਰਮੇਸ਼ਰ ਦੇ ਨਾਮ ਨੂੰ ਧਿਆਇਆ ਹੈ।
ਵਿੱਚੋਂ ਆਪ ਗਵਾਏ,
ਆਪਾ ਭਾਵ ਹੰਕਾਰ ਗਵਾ ਦਿੱਤਾ ਹੈ ਉਹਨਾਂ ਨੇ।
ਹੋਏ ਅੰਦਰ ਹੋ ਬਾਹਰ ਹੋ ਨਿਰਮਲੇ,
ਉਹ ਅੰਦਰੋਂ ਵੀ ਨਿਰਮਲ ਸ਼ੁੱਧ ਹਨਗੇ, ਬਾਹਰੋਂ ਵੀ ਨਿਰਮਲ ਸ਼ੁੱਧ ਹਨਗੇ।
ਸੱਚੇ ਸੱਚ ਸਮਾਏ।
ਜਿਹੜੇ ਸੱਚੇ ਨਾਮ ਨੂੰ ਜਪ ਕੇ ਸੱਚੇ ਸਰੂਪ ਦੇ ਵਿੱਚ ਸਮਾ ਜਾਂਦੇ ਹਨ। ਇਹ ਜਿਹੜਾ ਨਿਰਮਲਿਆਂ ਦਾ ਪੰਥ ਹੈ, ਇਹ ਸਾਧ ਸੰਗਤ ਜੀ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਜੀ ਨੇ ਇਸ ਤਰ੍ਹਾਂ ਬਚਨ ਭਾਈ ਗੁਰਦਾਸ ਜੀ ਨੇ ਕਿਹਾ, ਮਾਰਿਆ ਛਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ।
ਨਾਨਕ ਆਏ।
ਨਿਰਮਲ ਨਾਮ ਉਜਲਦਾ ਹੈ। ਮਹਾਰਾਜ ਸਾਹਿਬ ਨੇ ਪੁੱਤਰਾਂ ਦਾ ਮੋਹ ਨਹੀਂ ਕੀਤਾ। ਜਦੋਂ ਬਚਨ ਨਹੀਂ ਮੰਨਿਆ ਸ੍ਰੀ ਚੰਦ ਤੇ ਲਖਮੀ ਦਾਸ ਨੇ, ਗੁਰੂ ਅੰਗਦ ਸਾਹਿਬ ਨੂੰ ਪਰਖ ਕੇ ਸਾਰੇ ਸਿੱਖਾਂ ਨੂੰ ਪਰਖ ਕੇ ਗੁਰੂ ਅੰਗਦ ਸਾਹਿਬ ਨੂੰ ਗੁਰਿਆਈ ਦਿੱਤੀ। ਇਹ ਉੱਜਲ ਪੰਥ ਮਹਾਰਾਜ ਨੇ ਚਲਾਇਆ ਹੈ। ਥਾਪਿਆ ਲਹਿਣਾ ਜੀਵ ਦੇ ਗੁਰਿਆਈ ਫਿਰ ਛੱਡੋ ਫਰਾਇਆ। ਗੁਰੂ ਅੰਗਦ ਸਾਹਿਬ ਜੀ ਨੂੰ ਗੁਰਿਆਈ ਦਿੱਤੀ। ਇਸ ਪ੍ਰਕਾਰ ਇਹ ਉੱਜਲ ਪੰਥ ਹੈ ਗੁਰੂ ਸਾਹਿਬ ਦਾ ਜਿਹੜਾ ਹੈ। ਇਸ ਪੰਥ ਨੂੰ ਸੱਚੇ ਪਾਤਸ਼ਾਹ ਜੀ ਨੇ ਚਲਾਉਣਾ ਕੀਤਾ ਹੈ। ਇਸੇ ਪ੍ਰਕਾਰ ਇਹ ਨਿਰਮਲ ਅਖਾੜਾ ਜਿਹੜਾ ਵਜ੍ਹਾ ਹੈ ਨਿਰਮਲਿਆਂ ਦਾ, ਇਹ ਸਾਧ ਸੰਗਤ ਜੀ ਅਠਾਰਾਂ ਸੌ ਪੈਂਤੀ ਦੀ ਗੱਲ ਹੈ ਬਿਕਰਮੀ ਸੰਮਤ 'ਚ। ਅਠਾਰਾਂ ਸੌ ਪੈਂਤੀ ਦੇ ਵਿੱਚ ਇੱਕ ਮਾਰਵਾੜੀ ਰਾਜਾ ਸੀ, ਉਸ ਨੂੰ ਕਿਹਾ ਵੀ ਕੋਈ ਇਹੋ ਜਿਹੇ ਸੰਤ ਦੇ ਦਰਸ਼ਨ ਕਰਾਓ ਜਿਹਦੇ ਦਰਸ਼ਨ ਕਰਿਆ ਬਿਨਾਂ ਗੱਲਬਾਤ ਕਰੀ ਤੋਂ ਮੇਰਾ ਮਨ ਠੰਡਾ ਹੋ ਜਾਵੇ, ਮੇਰੇ ਮਨ ਦੇ ਫੁਰਨੇ ਮਿਟ ਜਾਣ। ਉਸ ਵੇਲੇ ਸੰਤ ਇੱਕ ਮਤਾਬ ਸਿੰਘ ਜੀ ਸਨ। ਉਹ ਮਤਾਬ ਸਿੰਘ ਜੀ ਦੇ ਕੋਲੇ ਸਾਧੂ ਲਗਾਏ। ਜਿਸ ਵੇਲੇ ਉਹਦੇ ਕੋਲੇ ਲਗਾਏ ਤੇ ਉਹਦੇ ਕੋਲੇ ਆ ਕੇ ਮਨ ਠੰਡਾ ਹੋ ਗਿਆ, ਉਹਦੇ ਫੁਰਨੇ ਸਾਰੇ ਮੁੱਕ ਗਏ। ਇੰਨਾ ਭਜਨ ਦਾ ਉਹਦੇ ਅੰਦਰ ਅਸਰ ਸੀ, ਟਿਕਾ ਹੋ ਗਿਆ ਚਿੱਤ 'ਚ। ਜਦੋਂ ਟਿਕਾ ਹੋ ਗਿਆ, ਕਹਿਣ ਲੱਗਾ ਜੀ ਲੱਖ ਰੁਪਈਆ ਮੈਂ ਹੁਣ ਭੇਟਾ ਕਰਨਾ, ਮੇਰਾ ਮਨ ਇਕਾਗਰ ਹੋ ਗਿਆ। ਮਤਾਬ ਸਿੰਘ ਜੀ ਨੇ ਕਿਹਾ ਕਿ ਮੈਂ ਤਾਂ ਨਹੀਂ ਕੋਈ ਲੱਖ ਲੈਣਾ ਰੁਪਈਆ, ਮੈਂ ਤਾਂ ਮੈਨੂੰ ਲੋੜ ਨਹੀਂ ਕੋਈ। ਇਹ ਜਦੋਂ ਕਿਹਾ, ਰਾਜਾ ਕਹਿੰਦਾ ਮੈਂ ਰੱਖਣਾ ਨਹੀਂ। ਉਸ ਵਕਤ ਆਪੇ ਵਿੱਚ ਝਗੜਾ ਹੋਇਆ। ਅਖੀਰ ਫਿਰ ਮਿਲ ਕੇ ਸਾਧੂਆਂ ਨੇ ਇਹ ਪੰਚਾਇਤੀ ਅਖਾੜਾ ਜਿਹੜਾ ਨਿਰਮਲ ਹੈ ਬੰਨਣ ਵਾਸਤੇ ਕਿਹਾ ਕਿ ਜੇ ਲੱਖ ਰੁਪਇਆ ਮਹਾਰਾਜ ਤੂੰ ਦਿੰਦਾ ਤੇ ਹੋਰ ਰਿਆਸਤਾਂ ਵਾਲਿਆਂ ਨੂੰ, ਪਟਿਆਲੇ ਵਾਲੇ ਨੂੰ ਕਿਹਾ, ਨਾਭੇ ਵਾਲੇ ਨੂੰ ਕਿਹਾ, ਸੰਗਰੂਰਾਂ ਵਾਲੇ ਨੂੰ ਕਿਹਾ, ਇਸੇ ਤਰ੍ਹਾਂ ਕੈਂਠੇ ਵਾਲੇ ਨੂੰ ਕਿਹਾ, ਸਾਰਿਆਂ ਨੂੰ ਕਿਹਾ ਵੀ ਤੁਸੀਂ ਕੁਛ ਨਾ ਕੁਛ ਦਿਓ। ਕਿਸੇ ਨੂੰ ਪੰਜ ਪਿੰਡ ਦਿੱਤੇ, ਕਿਸੇ ਨੂੰ ਦੋ ਪਿੰਡ ਦਿੱਤੇ। ਇਸ ਪ੍ਰਕਾਰ ਗੁਜ਼ਾਰਾ ਸਾਰਿਆਂ ਨੇ ਕੁੰਭ ਦੇ ਉੱਤੇ ਇਕੱਤਰਤਾ ਹੋਈ ਸੀ। ਉਸ ਵੇਲੇ ਅਠਾਰਾਂ ਸੌ ਪੈਂਤੀ ਚ ਨਿਰਮਲ ਅਖਾੜਾ ਬੰਨਿਆ ਸੀ ਸਾਧ ਸੰਗਤ ਜੀ। ਉਸ ਵੇਲੇ ਤੇ ਫਿਰ ਨਿਰਮਲੇ ਜਿਸ ਵੇਲੇ ਗੁਰੂ ਗ੍ਰੰਥ ਸਾਹਿਬ ਦੀ ਦੇਹ ਲੈ ਕੇ ਨਿਕਲੇ ਤੇ ਉਸ ਵੇਲੇ ਉਦਾਸੀਆਂ ਬੈਰਾਗੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਉਹਨਾਂ ਨੇ ਮਹਾਰਾਜ ਸਾਹਿਬ ਦੇ ਉੱਤੇ ਹਮਲਾ ਕੀਤਾ, ਦੇਹ ਪਾੜਤੀ ਤਲਵਾਰ ਦੇ ਨਾਲ। ਜਦ ਦੇਹ ਪਾੜਤੀ ਫਿਰ ਰਾਣੀ ਸਾਹਿਬ ਕੌਰ ਸੀ ਜਿਹੜੀ ਪਟਿਆਲੇ ਵਾਲੀ, ਉਹਨੂੰ ਪਤਾ ਲੱਗਾ ਕਰਮ ਸਿੰਘ ਜੀ ਰਾਜਾ ਮਹਾਰਾਜਾ ਸੀ ਉਸ ਵੇਲੇ, ਉਹਨ ਰਾਣੀ ਨੇ ਵਜ਼ੀਰਾਂ ਨੂੰ ਹੁਕਮ ਦੇ ਕੇ ਉਸ ਵੇਲੇ ਸਾਧਾਂ ਤੇ ਤੋਪ ਚਲਾ ਦਿੱਤੀ। ਵੈਰਾਗੀ ਕੁਛ ਮਾਰੇ ਗਏ, ਕੁਛ ਨੇ ਮਾਫੀ ਮੰਗੀ, ਕੁਝ ਕੈਦ ਕੀਤੇ। ਉਦੋਂ ਬਾਅਦ ਨਿਰਮਲਿਆਂ ਨੂੰ ਕਿਸੇ ਨੇ ਟਿਕਾਇਆ ਨਹੀਂ, ਫਿਰ ਸ਼ਾਹੀ ਲੈ ਕੇ ਗੁਰੂ ਸਾਹਿਬ ਦੀ ਇਹ ਕੱਢਣ ਲੱਗ ਗਏ। ਇਸ ਪ੍ਰਕਾਰ ਨਿਰਮਲ ਅਖਾੜਾ ਬਣਨ ਦਾ ਜ਼ਿਕਰ ਹੈ। ਪਹਿਲਾਂ ਉਹਨਾਂ ਨੇ ਨਿਯਮ ਰੱਖੇ ਸੀ ਵੀ ਜਿਹੜੇ ਕੁਠਾਰੀ ਹੋਣ ਤੇ ਕਾਰਵਾਰੀ ਹੋਣ ਤੇ ਮਹੰਤ ਹੋਵੇ, ਸਾਰੇ ਚਿੱਟੇ ਬਸਤਰ ਰੱਖਣ, ਪੰਜ ਕਕਾਰ ਰੱਖਣ, ਕਛਹਿਰਾ ਰੱਖਣ, ਕਿਰਪਾਨ ਰੱਖਣ, ਕੰਘਾ ਰੱਖਣ ਅਤੇ ਸਾਰੇ ਪੰਜ ਕਕਾਰ ਦੀ ਰਹਿਤ ਰੱਖਣ ਵਾਲੇ ਹੋਣ, ਚਿੱਟੇ ਬਸਤਰ ਹੋਣ। ਮਗਰੋਂ ਇਹ ਦੇਸਾਂ ਨੂੰ ਫਿਰਨੇ ਕਰਕੇ ਭਗਵੇਂ ਲੀੜੇ ਬਣਾਉਣ ਲੱਗ ਗਏ ਆ। ਪਹਿਲਾਂ ਉੱਥੇ ਨਿਯਮ ਰੱਖਿਆ ਹੋਇਆ ਸੀ ਉਹਨਾਂ ਦਾ, ਜਦੋਂ ਨਿਰਮਲ ਅਖਾੜਾ ਬੱਝਾ ਹੈ। ਇਸ ਪ੍ਰਕਾਰ ਦੇ ਨਿਯਮਾਂ ਦੇ ਹੁਣ ਤੱਕ ਵੀ ਸ੍ਰੀ ਮਹੰਤ ਭਿੰਡਰਾਂ ਦੇ ਹਨ ਸੁੱਚਾ ਸਿੰਘ, ਉਹਨਾਂ ਦੇ ਹਾਂ ਲਿਖਤ ਇਸ ਪ੍ਰਕਾਰ ਦੀ ਪੁਰਾਣੇ ਇਹ ਲਿਖਤਾਂ ਹਨ ਉਹਨਾਂ ਦੇ ਪਾਸ। ਇਸ ਤਰ੍ਹਾਂ ਇਹ ਨਿਰਮਲ ਅਖਾੜਾ ਵੱਜਿਆ ਸੀ। ਇੱਥੇ ਇਸ ਨਿਰਮਲ ਅਖਾੜੇ ਵੱਜਣ ਦਾ ਨਾਮ ਨਹੀਂ, ਇੱਥੇ ਤਾਂ ਨਿਰਮਲ ਸ਼ਬਦ ਦੇ ਵਾਚ ਕਰਦੇ ਹਨ।
ਕੋਈ ਅੰਦਰੋਂ ਬਾਹਰੋਂ ਨਿਰਮਲੇ,
ਉਹ ਅੰਦਰੋਂ ਬਾਹਰੋਂ ਨਿਰਮਲ ਸ਼ੁੱਧ ਹਨ ਪੁਰਖ,
ਸੱਚੇ ਸੱਚ ਸਮਾਏ।
ਜਿਹੜੇ ਸੱਚੇ ਪਰਮੇਸ਼ਰ ਦੇ ਨਾਮ ਨੂੰ ਜਪਦੇ ਆ ਉਹ ਸੱਚ ਸਰੂਪ ਚ ਸਮਾ ਜਾਂਦੇ ਹਨ, ਲੀਨ ਹੋ ਜਾਂਦੇ ਹਨ।
ਨਾਨਕ ਆਏ ਸੇ ਪਰਵਾਨ ਹੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਆਏ ਹੋਏ ਸੰਸਾਰ ਵਿੱਚ ਪ੍ਰਮਾਣ ਵਿੱਚ ਸਫਲੇ ਹਨ,
ਜਿਨ ਗੁਰਮਤੀ ਹਰ ਧਿਆਏ।
ਜਿਨ੍ਹਾਂ ਨੇ ਗੁਰਮਤਿ ਦੁਆਰਾ ਪਰਮੇਸ਼ਰ ਨੂੰ ਧਿਆਉਣਾ ਕੀਤਾ ਇੱਕ ਚਿੱਤ ਹੋ ਕੇ।
ਸ੍ਰੀ ਰਾਗ ਮਹੱਲਾ ਤੀਜਾ। ਹਰ ਭਗਤਾਂ ਹਰ ਧਨ ਰਾਸ ਹੈ,
ਹਰੀ ਦੇ ਜਿਹੜੇ ਭਗਤ ਹਨ ਉਹਨਾਂ ਦੇ ਪਾਸ ਹਰੀ ਦਾ ਨਾਮ ਧਾਨੀ ਰਾਸ ਪੂੰਜੀ ਹੈ, ਇਹੋ ਹੀ ਸਰਬ ਹੈ ਉਹਨਾਂ ਦੀ ਲੋਕ ਪਰਲੋਕ ਦੀ।
ਗੁਰ ਪੂਛ ਕਰਹਿ ਵਾਪਾਰ।
ਸਤਿਗੁਰੂ ਸਾਹਿਬ ਜੀ ਨੂੰ ਪੁੱਛ ਕਰਕੇ ਜਿਹੜਾ ਉਪਦੇਸ਼ ਨੂੰ ਕਮਾਉਣਾ, ਆਪ ਜਪਣਾ ਤੇ ਹੋਰਨਾਂ ਨੂੰ ਜਪਾਉਣਾ, ਇਹ ਵਪਾਰ ਕਰਦੇ ਹਨ।
ਹਰ ਨਾਮ ਸਲਾਹਨ ਸਦਾ ਸਦਾ,
ਸਦਾ ਸਦਾ ਪਰਮੇਸ਼ਰ ਦੇ ਨਾਮ ਦੀ ਸਿਫਤ ਕਰਦੇ ਆ, ਸਲਾਉਂਦੇ ਰਹਿੰਦੇ ਹੈ Kirtan ਚ ਪਾ ਕੇ।
ਵਖਰ ਹਰ ਨਾਮ ਆਧਾਰ।
ਵਖਰ ਲਾਭਦਾਇਕ ਪਰਮੇਸ਼ਰ ਦਾ ਨਾਮ ਹੈ ਜੋ ਮੁਕਤ ਰੂਪੀ ਲਾਭ ਦੇ ਦੇਣ ਵਾਲਾ ਹੈ। ਇਸ ਪਰਮੇਸ਼ਰ ਦੇ ਨਾਮ ਦਾ ਆਸਰਾ ਹੈ ਉਹਨਾਂ ਦੇ ਅੰਦਰ।
ਗੁਰ ਪੂਰਾ ਹਰ ਨਾਮ ਦ੍ਰਿੜਾਇਆ,
ਪੂਰਨ ਸਤਿਗੁਰਾਂ ਨੇ ਜਿਨ੍ਹਾਂ ਨੂੰ ਪਰਮੇਸ਼ਰ ਦਾ ਨਾਮ ਦ੍ਰਿੜ ਕਰਾ ਦਿੱਤਾ ਹੈ, ਵਸਾ ਦਿੱਤਾ ਦਿਲ ਵਿੱਚ,
ਹਰ ਭਗਤਾਂ ਅਤੁੱਟ ਭੰਡਾਰ।
ਉਹਨਾਂ ਨੂੰ ਹਰੀ ਦੇ ਭਗਤਾਂ ਨੂੰ ਅਤੁੱਟ ਨਾ ਟੋਟ ਆਉਣ ਵਾਲਾ ਭੰਡਾਰਾ ਪ੍ਰਾਪਤ ਹੋਇਆ ਹੈ।
ਭਾਈ ਰੇ ਇਸ ਮਨ ਕੋ ਸਮਝਾਏ,
ਹੇ ਭਾਈ, ਇਸ ਮਨ ਦੇ ਤਾਈਂ ਸਿੱਖਿਆ ਦੇ ਕੇ ਸਮਝਾਉਣਾ
ਏ ਮਨ ਆਲਸ ਕਿਆ ਕਰਹਿ,
ਹੇ ਮੇਰੇ ਪਿਆਰੇ ਮਨਾ, ਆਲਸ ਦਲਿੱਦਰ ਕੀ ਕਰਦਾ ਹੈ ਤੂੰ?
ਗੁਰਮੁਖ ਨਾਮ ਧਿਆਏ।
ਗੁਰਮੁਖਾਂ ਦੀ ਸੰਗਤ ਕਰਕੇ ਮਹਾਰਾਜ ਦੇ ਨਾਮ ਨੂੰ ਧਿਆਉਣਾ ਕਰ ਇੱਕ ਚਿੱਤ ਹੋ ਕੇ।
ਰਹਾਉ ਹਰ ਭਗਤ ਹਰ ਕਾ ਪਿਆਰ ਹੈ,
ਜੋ ਪਰਮੇਸ਼ਰ ਦੀ ਭਗਤੀ ਕਰਦੇ ਹੈ ਉਹਨਾਂ ਦਾ ਹਰੀ ਨਾਲ ਪਿਆਰ ਹੈ। ਹਰੀ ਦੀ ਭਗਤੀ ਇਹੋ ਹੀ ਹੈ ਜਿਹੜਾ ਮਹਾਰਾਜ ਨਾਲ ਪਿਆਰ ਪੈਦਾ ਕਰਨਾ ਹੈ। ਜੇ ਪਿਆਰ ਨਹੀਂ ਤਾਂ ਭਗਤੀ ਉਹ ਦੀ ਕਿਆ ਹੈ।
ਜੇ ਗੁਰਮੁਖ ਕਰੇ ਵਿਚਾਰ,
ਪਰ ਗੁਰੂਆਂ ਦੀ ਸੰਗਤ ਦੁਆਰਾ ਗੁਰਮੁਖ ਬਣ ਕੇ ਜੇ ਵਿਚਾਰ ਕਰੇ ਉਹ ਸਰੂਪ ਦਾ,
ਪਾਖੰਡ ਭਗਤ ਨਾ ਹੋਵਈ।
ਜਿਹੜੇ ਪਖੰਡੀ ਆਦਮੀ ਉੱਤੋਂ ਅੱਖਾਂ ਮੀਚਦੇ ਹੈ, ਬਾਹਰੋਂ ਅੱਖਾਂ ਬਾਹਰੋਂ ਅੱਖਾਂ ਮੀਚ ਮੀਚ ਕੇ ਲੋਕਾਂ ਨੂੰ ਅੱਖਾਂ ਮੀਚ ਰਹੇ, ਬਾਕੀ ਜਿਉਂ ਲੋਕਾਂ ਨੇ ਇੱਕ ਪ੍ਰਪੰਚ ਦਿਖਾਇਓ, ਨਿਆਤ ਫਿਰੇ ਸਿਰ ਵੱਧ ਜਿਉਂ। ਇਸ ਪ੍ਰਕਾਰ ਸਾਧ ਸੰਗਤ ਜੀ ਮੀਣੀਆਂ ਛੂਣੀਆਂ ਕਰਦੇ ਰਹਿੰਦੇ, ਜਿਵੇਂ ਹੇੜੀ ਸ਼ਿਕਾਰੀ ਦੇ ਸਿੱਖ ਬੰਦਾ ਰਹਿੰਦਾ, ਲੋਕ ਗਏ ਪਰਲੋਕ ਗਵਾਇਓ। ਇਸ ਪ੍ਰਕਾਰ ਨਹੀਂ ਪਰਮੇਸ਼ਰ ਦੀ ਭਗਤੀ ਹੋ ਸਕਦੀ।
ਦੁਬਦਾ ਬੋਲ ਪਾਖੰਡ ਭਗਤ ਨਾ ਹੋਵਈ।
ਲੋਕ ਦਿਖਾਵੇ ਕਰਕੇ ਮਾਥੇ ਤੇ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲਾਉਣਾ ਜਾਣਾ, ਇਸ ਪ੍ਰਕਾਰ ਪਖੰਡ ਨਾਲ ਭਗਤੀ ਨਹੀਂ ਹੁੰਦੀ ਹੈ।
ਦੁਬਦਾ ਬੋਲ ਖੁਆਰ,
ਜਿਹੜੇ ਬਚਿੱਤੇ ਬੋਲ ਹਨ, ਦੁਬਦਾ ਚ ਪਿਆ, ਇਹ ਚਿੱਤ ਨੂੰ ਇਕਾਗਰ ਨਾ ਹੋਣਾ, ਪੂਰਾ ਨਿਸ਼ਚਾ ਕਰਕੇ ਨਾ ਕਮਾਈ ਕਰਨੀ, ਜਿਹੜੇ ਇਹਦੇ ਬੋਲ ਆ ਉਹ ਖੁਆਰ ਕਰਨ ਵਾਲੇ, ਖਰਾਬ ਕਰਨ ਵਾਲੇ ਹਨ।
ਸੋ ਜਨ ਰਲਾਇਆ ਨਾ ਰਲੈ,
ਉਹ ਜਨ ਪ੍ਰੇਮੀ ਰਲਾਇਆ ਹੋਇਆ ਕਿਸੇ ਨਾਲ ਰਲਦਾ ਨਹੀਂ, ਬਿਰਲਾ ਹੈ ਸੰਸਾਰ ਦੇ ਵਿੱਚ।
ਜਿਸ ਅੰਤਰ ਵਿਵੇਕ ਵਿਚਾਰ,
ਜਿਨ੍ਹਾਂ ਦੇ ਅੰਦਰ ਵਿਵੇਕ ਜੀਵ ਦੀ ਏਕਤਾ ਵਾਲਾ ਸਰੂਪ ਦਾ ਪਰੋਖ ਗਿਆਨ ਦਾ ਵਿਚਾਰ ਹੈ,
ਸੋ ਸੇਵਕ ਹਰ ਆਖੀਐ,
ਉਹ ਭਾਈ ਅਕਾਲ ਪੁਰਖ ਹਰੀ ਦਾ ਸੇਵਕ ਪ੍ਰੇਮੀ ਕਹੀਦਾ ਹੈ।
ਜੋ ਹਰ ਰਾਖੈ ਉਰ ਧਾਰ।
ਜੋ ਮਹਾਰਾਜ ਦੇ ਨਾਮ ਨੂੰ ਦਿਲ 'ਚ ਵਸਾ ਕੇ ਰੱਖਦਾ ਹੈ,
ਮੈਂ ਤਨ ਸੌਪੇ ਆਗੈ ਧਰੇ,
ਮਨ ਵੀ ਆਪਣਾ ਮਹਾਰਾਜ ਸਾਹਿਬ ਦੀ ਆਗਿਆ 'ਚ ਰੱਖੇ ਤੇ ਤਨ ਵੀ ਮਹਾਰਾਜ ਸਾਹਿਬ ਦੀ ਆਗਿਆ ਵਿੱਚ ਸੇਵਾ 'ਚ ਰੱਖੇ।
ਹਉਮੈ ਵਿੱਚ ਹੋ ਮਾਰ।
ਵਿੱਚ ਹਉਮੈ ਨੂੰ ਰੱਖੇ ਕਿ ਮੈਂ ਮਨ ਦਿੱਤਾ, ਮੈਂ ਤਨ ਦਿੱਤਾ, ਇਹਨੂੰ ਅੰਦਰੋਂ ਮਾਰ ਦੇ।
ਧੰਨ ਗੁਰਮੁਖ ਸੋ ਪਰਵਾਨ ਹੈ,
ਧੰਨਤਾ ਦੇ ਯੋਗ ਆ ਗੁਰਮੁਖ, ਵਾਹਿਗੁਰੂ ਦਾ ਪ੍ਰਮਾਣਿਕ ਸਫਲਾ ਹੈ ਉਹ।
ਜੇ ਕਦੇ ਨਾ ਆਵੈ ਹਾਰ।
ਜਿਨ੍ਹਾਂ ਨੂੰ ਕਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਕੁਸੰਗਤ ਪੈ ਕੇ ਹਾਰ ਨਹੀਂ ਆਉਂਦੀ, ਹਰ ਰੋਜ਼ ਜਿੱਤ ਰਹਿੰਦੀ ਹੈ ਜਿਨ੍ਹਾਂ ਦੇ ਜੀਵਨ ਦੀ।
ਕਰਮ ਮਿਲੈ ਤਾਂ ਪਾਈਐ,
ਜੇ ਚੰਗੇ ਕਰਮ ਹੋਣ ਤਾਂ ਐਸੇ ਪੁਰਖਾਂ ਦੀ ਸੰਗਤ ਮਿਲਦੀ ਹੈ, ਉਹਨਾਂ ਦੀ ਸੰਗਤ ਕਰਕੇ ਹੀ ਪਰਮੇਸ਼ਰ ਦਾ ਨਾਮ ਪਾਈਦਾ ਹੈ।
ਬਿਨ ਕਰਮੈ ਪਾਇਆ ਨਾ ਜਾਏ।
ਜਿੰਨਾ ਚਿਰ ਨਿਸ਼ਕਾਮ ਕਰਮ ਨਹੀਂ ਕਰਦਾ, ਗੁਰੂ ਸਾਹਿਬ ਦੀ ਕਿਰਪਾ ਨਹੀਂ ਹੁੰਦੀ, ਓਨਾ ਚਿਰ ਪਰਮੇਸ਼ਰ ਦੇ ਆਨੰਦ ਨੂੰ ਪਾਇਆ ਨਹੀਂ ਜਾਂਦਾ ਹੈ।
ਲੱਖ ਚੌਰਾਸੀ ਤਰਸ ਦੇ,
ਦੇਖ ਲਓ, ਚੁਰਾਸੀ ਲੱਖ ਜੂਨ ਦੇ ਜਿੰਨੇ ਜੀ ਹੈ ਸਾਰੇ ਤਰਸ ਰਹੇ ਪਰਮੇਸ਼ਰ ਦੀ ਪ੍ਰਾਪਤੀ।
ਜਿਸ ਮਿਲੇ ਜਿਸ ਮੇਲੇ ਸੋ ਮਿਲੈ ਹਰ ਆਏ।
ਜਿਹਨੂੰ ਗੁਰੂ ਸਾਹਿਬ ਜੀ ਮੇਲ ਦਿੰਦੇ ਸੰਗਤ ਨਾਲ, ਉਹ ਹਰੀ ਦੇ ਨਾਲ ਆ ਕੇ ਇਸ ਮਨੁੱਖਾ ਜਨਮ ਚ ਮੇਲਦੇ। ਜਿਨ੍ਹਾਂ ਨੂੰ ਸਤਿਗੁਰਾਂ ਨਾਲ ਮੇਲਦਾ ਪਰਮੇਸ਼ਰ, ਉਹ ਪਰਮੇਸ਼ਰ ਨਾਲ ਆ ਕੇ ਇਸ ਮਨੁੱਖਾ ਜਨਮ ਚ ਮਿਲਦੇ ਹਨ।
ਨਾਨਕ ਗੁਰਮੁਖ ਹਰ ਪਾਇਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਗੁਰਮੁਖਾਂ ਨੇ ਹਰੀ ਦੇ ਨਾਮ ਦੁਆਰਾ ਹਰੀ ਨੂੰ ਪਾਇਆ ਹੈ।
ਸਦਾ ਹਰ ਨਾਮ ਸਮਾਇ।
ਸਦਾ ਹਰੀ ਨਾਮੀ ਚ ਸਮਾਏ ਰਹਿੰਦੇ, ਮਸਤ ਹੋਏ ਰਹਿੰਦੇ, ਮਿਲੇ ਰਹਿੰਦੇ, ਭੇਦ ਰੂਪ ਹੋਏ ਰਹਿੰਦੇ ਹਨ। ਕਦੇ ਉਹਨਾਂ ਦਾ ਮਨ ਟੁੱਟਦਾ ਨਹੀਂ ਮਹਾਰਾਜ ਦੇ ਵਿੱਚੋਂ।